ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਕਈ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਐਸੇ ਸਫਲ ਇਨਸਾਨਾਂ ਨੂੰ ਦੇਖਦੇ ਹਾਂ ਜਿਨ੍ਹਾਂ ਨੂੰ ਦੇਖ ਕੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਆਉਂਦੇ ਆ। ਕਈ ਵਾਰ ਆਪਾਂ ਉਸ ਸਫਲ ਇਨਸਾਨ ਵਰਗੇ ਬਣਨਾ ਚਾਹੁੰਦੇ ਆ, ਚਾਹੁੰਦੇ ਆ ਕਿ ਅਸੀਂ ਵੀ ਇਹਦੇ ਵਾਂਗ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਈਏ, ਖੁਸ਼ ਰਹੀਏ, ਚੜ੍ਹਦੀ ਕਲਾ ਦੇ ਵਿੱਚ ਰਹੀਏ। ਕਈ ਵਾਰ ਕੁਝ ਲੋਕਾਂ ਦੀ ਸਫਲਤਾ ਨੂੰ ਦੇਖ ਕੇ ਮਨ ਦੇ ਵਿੱਚ ਵਿਚਾਰ ਆਉਂਦਾ ਏ ਕਿ ਇਹ ਬੰਦਾ ਤਾਂ ਬੜੀ ਕਿਸਮਤ ਵਾਲਾ ਹੈ, ਇਹਦੇ ਉੱਤੇ ਤਾਂ ਰੱਬ ਬਹੁਤ ਮਿਹਰਬਾਨ ਆ, ਇਹ ਜਿਸ ਕੰਮ ਨੂੰ ਵੀ ਹੱਥ ਪਾਉਂਦਾ ਏ ਇਹਨੂੰ ਉਸੇ ਕੰਮ ਦੇ ਵਿੱਚ ਸਫਲਤਾ ਮਿਲ ਜਾਂਦੀ ਆ। ਕਈ ਵਾਰ ਉਸ ਸਫਲ ਇਨਸਾਨ ਨੂੰ ਦੇਖ ਕੇ ਸਾਡੇ ਮਨ ਦੇ ਵਿੱਚ ਈਰਖਾ ਹੁੰਦੀ ਆ ਵੀ ਰੱਬ ਇਹਦੇ ਉੱਤੇ ਬੜਾ ਮਿਹਰਬਾਨ ਆ, ਇਹਦੇ ਸਾਰੇ ਹੀ ਕੰਮ ਸਿੱਧੇ ਪੈਂਦੇ ਆ, ਅਤੇ ਆਪਾਂ ਉਹਦੀ ਸਫਲਤਾ ਨੂੰ ਦੇਖ ਕੇ ਆਪਣੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਮਾੜੇ ਵਿਚਾਰ ਭਰ ਲੈਂਦੇ ਆ, ਉਹਦੇ ਲਈ ਈਰਖਾ ਰੱਖ ਲੈਂਦੇ ਆ। ਪਰ ਈਰਖਾ ਜਿਹੜੀ ਆ ਨਾ, ਈਰਖਾ ਬੰਦੇ ਦਾ ਬੇੜਾ ਗਰਕ ਕਰ ਦਿੰਦੀ ਆ। ਮਾਫ ਕਰਨਾ, ਇੱਥੇ ਮੈਂ ਇਸ ਮਾੜੇ ਸ਼ਬਦ ਨੂੰ ਇਸਤੇਮਾਲ ਕੀਤਾ, ਪਰ ਸੱਚਮੁੱਚ ਜਦੋਂ ਆਪਾਂ ਕਿਸੇ ਦੇ ਨਾਲ ਈਰਖਾ ਕਰਦੇ ਆ ਨਾ, ਸਮਝੋ ਸਾਡਾ ਮਾੜਾ ਸਮਾਂ ਸ਼ੁਰੂ ਹੋ ਗਿਆ। ਈਰਖਾ ਕਰਨ ਦੇ ਸਾਨੂੰ ਦੋ ਤਰ੍ਹਾਂ ਦੇ ਨੁਕਸਾਨ ਹੁੰਦੇ ਆ। ਪਹਿਲਾ ਨੁਕਸਾਨ ਤਾਂ ਸਾਨੂੰ ਇਹ ਹੁੰਦਾ ਏ ਕਿ ਜਦੋਂ ਆਪਾਂ ਕਿਸੇ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਈਰਖਾ ਰੱਖ ਲਈ, ਕਿਸੇ ਦੇ ਲਈ ਮਾੜਾ ਸੋਚਣਾ ਸ਼ੁਰੂ ਕਰ ਦਿੱਤਾ, ਤਾਂ ਸਮਝੋ ਸਾਡਾ ਮਾੜਾ ਹੋਣਾ ਸ਼ੁਰੂ ਹੋ ਗਿਆ। ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਸਿਧਾਂਤ ਆ, ਸਾਨੂੰ ਇਹ ਗੱਲ ਸਾਫ਼ ਸਪਸ਼ਟ ਸਮਝਾਈ ਗਈ ਆ ਨਾ ਕਿ ਆਪਾਂ ਜੋ ਵੀ ਦੂਜਿਆਂ ਬਾਰੇ ਸੋਚਦੇ ਆ ਜਾਂ ਦੂਜਿਆਂ ਦੇ ਲਈ ਕਰਨਾ ਚਾਹੁੰਦੇ ਆ, ਦੂਜਿਆਂ ਦੇ ਲਈ ਮੰਗਦੇ ਆ, ਉਸੇ ਦਾ ਹੀ ਚਾਰ ਗੁਣਾ ਸਾਨੂੰ ਮਿਲਣਾ ਹੁੰਦਾ ਏ। ਜੇ ਅਸੀਂ ਦੂਜਿਆਂ ਦੇ ਪ੍ਰਤੀ ਚੰਗੀ ਸੋਚ ਰੱਖਦੇ ਹਾਂ, ਦੂਜਿਆਂ ਦਾ ਭਲਾ ਮੰਗਦੇ ਹਾਂ, ਤਾਂ ਸਾਡਾ ਉਹਨਾਂ ਦੇ ਨਾਲੋਂ ਚਾਰ ਗੁਣਾ ਵੱਧ ਭਲਾ ਹੁੰਦਾ ਹੈ, ਜਾਂ ਇੰਝ ਕਹਿ ਲਈਏ ਵੀ ਕਈ ਗੁਣਾ ਵੱਧ ਭਲਾ ਹੁੰਦਾ ਹੈ। ਪਰ ਜਦੋਂ ਅਸੀਂ ਕਿਸੇ ਦੇ ਪ੍ਰਤੀ ਮਾੜੀ ਸੋਚ ਰੱਖਦੇ ਹਾਂ, ਕਿਸੇ ਦਾ ਮਾੜਾ ਸੋਚਦੇ ਹਾਂ, ਤਾਂ ਫਿਰ ਮਾੜਾ ਵੀ ਤਾਂ ਸਾਨੂੰ ਕਈ ਗੁਣਾ ਵੱਧ ਕੇ ਮਿਲੇਗਾ ਨਾ। ਤਾਂ ਇਸ ਕਰਕੇ ਆਪਾਂ ਕਦੇ ਵੀ ਕਿਸੇ ਦੇ ਪ੍ਰਤੀ ਮਨ ਦੇ ਵਿੱਚ ਈਰਖਾ ਨਹੀਂ ਰੱਖਣੀ। ਦੂਜਾ ਨੁਕਸਾਨ ਇਹਦਾ ਇਹ ਹੁੰਦਾ ਹੈ ਜਿਹੜਾ ਸਾਨੂੰ ਸਾਫ਼ ਸਪਸ਼ਟ ਦਿਖਦਾ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਜੋ ਵੀ ਆਪਾਂ ਦੂਜਿਆਂ ਦੇ ਲਈ ਸੋਚਦੇ ਹਾਂ, ਦੂਜਿਆਂ ਦੇ ਲਈ ਕਰਦੇ ਹਾਂ, ਉਹਦਾ ਚਾਰ ਗੁਣਾ ਸਾਨੂੰ ਮਿਲਦਾ ਹੈ। ਇਹ ਚੀਜ਼ਾਂ ਸਾਨੂੰ ਦਿਸਦੀਆਂ ਨਹੀਂ, ਇਸ ਕਰਕੇ ਆਪਾਂ ਮੰਨਦੇ ਨਹੀਂ ਆ। ਕੁਝ ਲੋਕ ਕਰਮਾਂ ਦੇ ਫਲ ਨੂੰ ਨਹੀਂ ਮੰਨਦੇ ਅਤੇ ਕੁਝ ਕਰਮਾਂ ਦੇ ਫਲ ਨੂੰ ਮੰਨਦੇ ਆ ਵੀ ਕਰਮਾਂ ਦੀ ਖੇਡ ਤੋਂ ਕੋਈ ਨਹੀਂ ਬਚ ਸਕਦਾ। ਉਹ ਆਪਣੇ ਹਰ ਇੱਕ ਕੰਮ ਨੂੰ ਬੜਾ ਸੋਚ ਸਮਝ ਕੇ ਕਰਦੇ ਆ। ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਜੋ ਵੀ ਮੈਂ ਕਰਮ ਕਰ ਰਿਹਾ ਹੈ, ਸਮਝੋ ਆਪਣੇ ਲਈ ਬੀਜ ਬੋ ਰਿਹਾ ਹਾਂ, ਉਸੇ ਹੀ ਬੀਜੇ ਹੋਏ ਬੀਜ ਦਾ ਫਲ ਮੈਨੂੰ ਮਿਲਣਾ। ਇਸ ਕਰਕੇ ਉਹ ਤਾਂ ਆਪਣਾ ਹਰ ਕੰਮ ਬੜਾ ਸੋਚ ਸਮਝ ਕੇ ਕਰਦੇ ਆ ਵੀ ਮੇਰੇ ਕਰਕੇ ਕਿਸੇ ਦਾ ਮਾੜਾ ਨਾ ਹੋਵੇ, ਮੇਰੇ ਕਰਕੇ ਕਿਸੇ ਦਾ ਨੁਕਸਾਨ ਨਾ ਹੋਵੇ। ਪਰ ਕੁਝ ਲੋਕ ਬੇਪਰਵਾਹ ਹੁੰਦੇ ਨੇ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ। ਤਾਂ ਉਹਨਾਂ ਦੇ ਲਈ ਫਿਰ ਇਹ ਦੂਜਾ ਕਾਰਨ ਉਹ ਸਮਝ ਲੈਣ ਕਿ ਜਦੋਂ ਵੀ ਆਪਾਂ ਕਿਸੇ ਦੇ ਲਈ ਆਪਣੇ ਮਨ ਵਿੱਚ ਈਰਖਾ ਰੱਖ ਲਈ, ਤਾਂ ਫਿਰ ਸਾਡਾ ਸਾਰਾ ਧਿਆਨ ਉਸੇ ਬੰਦੇ ਵੱਲ ਰਹਿੰਦਾ ਹੈ ਕਿ ਇਹ ਬੰਦਾ ਕੀ ਕਰ ਰਿਹਾ ਹੈ, ਕਿੱਥੇ ਆ ਜਾ ਰਿਹਾ ਹੈ, ਅਸੀਂ ਆਪਣੇ ਆਪ ਦੇ ਨਾਲੋਂ ਉਹਦੇ ਵਿੱਚ ਜ਼ਿਆਦਾ ਧਿਆਨ ਦਿੰਦੇ ਹਾਂ, ਆਪਣੇ ਕੰਮ ਦੇ ਨਾਲੋਂ ਜ਼ਿਆਦਾ ਉਹਦੇ ਕੰਮ ਵੱਲ ਧਿਆਨ ਦਿੰਦੇ ਹਾਂ ਵੀ ਇਹ ਕਿੱਥੇ ਆਉਂਦਾ ਹੈ, ਕਿੱਥੇ ਜਾਂਦਾ ਹੈ, ਕੀ ਕਰਦਾ ਹੈ। ਤਾਂ ਜਦੋਂ ਅਸੀਂ ਆਪਣਾ ਸਾਰਾ ਧਿਆਨ ਉਸ ਬੰਦੇ ਦੇ ਵਿੱਚ ਲਾ ਦਿੰਦੇ ਹਾਂ ਤਾਂ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਘਾਟਾ ਪੈਂਦਾ ਹੈ। ਸਾਡੇ ਆਪਣੇ ਨੁਕਸਾਨ ਹੋਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਅਸੀਂ ਆਪਣੇ ਕੰਮਾਂ ਵੱਲ, ਆਪਣੀ ਜ਼ਿੰਦਗੀ ਵੱਲ ਧਿਆਨ ਹੀ ਨਹੀਂ ਦਿੰਦੇ, ਸਾਡਾ ਸਾਰਾ ਧਿਆਨ ਤਾਂ ਉਹਦੇ ਵਿੱਚ ਰਹਿੰਦਾ ਹੈ। ਇਸੇ ਕਰਕੇ ਕਿਹਾ ਗਿਆ ਵੀ ਈਰਖਾ ਕਦੇ ਵੀ ਆਪਣੇ ਮਨ ਵਿੱਚ ਨਾ ਆਉਣ ਦਿਓ। ਈਰਖਾ ਸਾਡਾ ਬੇੜਾ ਗਰਕ ਕਰ ਦਿੰਦੀ ਆ, ਈਰਖਾ ਹੀ ਸਾਡੇ ਸਾਰੇ ਮਾੜੇ ਕਰਮ ਬਣਾਉਂਦੀ ਆ। ਤਾਂ ਭੁੱਲ ਕੇ ਵੀ ਕਦੀ ਕਿਸੇ ਦੇ ਨਾਲ ਈਰਖਾ ਨਹੀਂ ਕਰਨੀ। ਜਦੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਸਫਲ ਇਨਸਾਨ ਆਉਂਦਾ ਏ, ਜਿਹਨੂੰ ਦੇਖ ਕੇ ਮਨ ਦੇ ਵਿੱਚ ਇਹ ਵਿਚਾਰ ਆਉਂਦਾ ਵੀ ਜੋ ਇਹਦੇ ਕੋਲ ਆ ਸਾਡੇ ਕੋਲ ਵੀ ਹੋਵੇ, ਤਾਂ ਉਹਦੇ ਨਾਲ ਈਰਖਾ ਨਹੀਂ ਕਰਨੀ, ਬਲਕਿ ਉਹਦੇ ਤੋਂ ਕੁਝ ਸਿੱਖਣਾ ਹੈ। ਕੁਝ ਵਿਦਵਾਨ ਲੋਕਾਂ ਨੇ ਖੋਜ ਕੀਤੀ ਆ ਸਫਲ ਇਨਸਾਨਾਂ ਦੇ ਉੱਤੇ ਵੀ ਇਹ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਕਿੰਜ ਹੋਏ ਨੇ। ਉਹਨਾਂ ਦੀ ਸਫਲਤਾ ਦੇ ਪਿੱਛੇ ਛੋਟੀਆਂ-ਛੋਟੀਆਂ ਆਦਤਾਂ ਨੇ। ਉਹ ਆਪਣੀ ਜ਼ਿੰਦਗੀ ਨੂੰ ਆਪਣੇ ਬਣਾਏ ਹੋਏ ਨਿਯਮਾਂ ਦੇ ਅਨੁਸਾਰ ਚਲਾਉਂਦੇ ਨੇ, ਇਸੇ ਕਰਕੇ ਉਹ ਸਫਲ ਨੇ। ਉਹ ਜਿਉਂ ਸਵੇਰ ਤੋਂ ਉੱਠਦੇ ਨੇ, ਰਾਤ ਤੱਕ ਬਿਸਤਰ ਤੇ ਜਾਣ ਤੱਕ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਮੈਂ ਕਿੰਨੇ ਵਜੇ ਕਿਹੜਾ ਕੰਮ ਕਰਨਾ ਹੈ। ਉਹ ਆਪਣੀਆਂ ਛੋਟੀਆਂ-ਛੋਟੀਆਂ ਇਹਨਾਂ ਆਦਤਾਂ ਕਰਕੇ ਹੀ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਨੇ। ਜੇਕਰ ਆਪਾਂ ਉਹ ਆਦਤਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਈਏ ਤਾਂ ਆਪਾਂ ਵੀ ਸਫਲ ਹੋ ਸਕਦੇ ਹਾਂ। ਉਹ ਆਦਤਾਂ ਕਿਹੜੀਆਂ ਨੇ? ਸਭ ਤੋਂ ਪਹਿਲਾਂ ਆਪਾਂ ਨਾ ਉਹਨਾਂ ਆਦਤਾਂ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਆਦਤ ਆ ਜਲਦੀ ਉੱਠਣ ਦੀ। ਇਸ ਖੋਜ ਦੇ ਵਿੱਚ ਦੇਖਿਆ ਗਿਆ ਲਗਭਗ ਪੰਜਾਹ ਪਰਸੈਂਟ ਸਫਲ ਇਨਸਾਨ ਸਵੇਰੇ ਪੰਜ ਵਜੇ ਤੱਕ ਉੱਠ ਜਾਂਦੇ ਨੇ। ਉਹ ਆਪਣੇ ਦਿਨ ਦੀ ਸ਼ੁਰੂਆਤ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਕਰਦੇ। ਉਹ ਲੋਕ ਆਪਣੇ ਕੰਮ ਤੋਂ ਤਿੰਨ ਘੰਟੇ ਪਹਿਲਾਂ ਉੱਠ ਜਾਂਦੇ ਆ ਅਤੇ ਆਪਣੇ ਪੂਰੇ ਦਿਨ ਨਿੱਜੀ ਕੰਮਾਂ ਦੀ ਯੋਜਨਾ ਬਣਾ ਲੈਂਦੇ ਆ। ਉਹ ਆਪਣੇ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਦੇ ਨੇ? ਯੋਗਾ ਕਰਦੇ ਨੇ, ਮੈਡੀਟੇਸ਼ਨ ਕਰਦੇ ਨੇ, ਸਰੀਰਕ ਗਤੀਵਿਧੀਆਂ ਕਰਦੇ ਨੇ। ਉਹ ਕਿਉਂ ਕਰਦੇ ਨੇ? ਕਿਉਂਕਿ ਉਹ ਆਪਣੇ ਆਪ ਨੂੰ ਸਰੀਰਕ ਅਤੇ ਮਾਨਸਿਕ ਤੌਰ ਤੇ ਤੰਦਰੁਸਤ ਰੱਖਣਾ ਚਾਹੁੰਦੇ ਆ। ਇਸ ਕਰਕੇ ਉਹ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਆ ਵੀ ਸਵੇਰੇ ਜਲਦੀ ਉੱਠ ਕੇ ਅਸੀਂ ਸਭ ਤੋਂ ਪਹਿਲਾਂ ਆਪਣੇ ਤਨ ਅਤੇ ਮਨ ਨੂੰ ਤੰਦਰੁਸਤ ਬਣਾਉਣ ਦੇ ਲਈ ਇਹਨਾਂ ਦੇ ਲਈ ਕੁਝ ਕਰੀਏ। ਇਸੇ ਕਰਕੇ ਹੀ ਕੁਝ ਲੋਕ ਸਵੇਰੇ ਉੱਠਦਿਆਂ ਸਾਰ ਉਹ ਪਰਮਪਿਤਾ ਪਰਮਾਤਮਾ ਦਾ ਧਿਆਨ ਧਰ ਕੇ ਬੈਠਦੇ ਨੇ, ਕਿਉਂਕਿ ਪਰਮਾਤਮਾ ਦਾ ਧਿਆਨ ਧਰ ਕੇ ਬੈਠਾਂਗੇ ਤਾਂ ਸਾਡਾ ਮਨ ਸਾਰਾ ਦਿਨ ਸ਼ਾਂਤ ਰਹਿੰਦਾ ਹੈ। ਯੋਗਾ, ਮੈਡੀਟੇਸ਼ਨ, ਕਸਰਤ, ਸੈਰ, ਇਹ ਸਾਰੀਆਂ ਚੀਜ਼ਾਂ ਸਾਡੇ ਲਈ ਬਹੁਤ ਜ਼ਰੂਰੀ ਨੇ। ਦਿਨ ਦੀ ਸ਼ੁਰੂਆਤ ਤਿੰਨ ਤੋਂ ਪੰਜ ਦੇ ਵਿੱਚ ਹੋ ਜਾਣੀ ਚਾਹੀਦੀ ਆ। ਜੋ ਲੋਕ ਤਿੰਨ ਤੋਂ ਪੰਜ ਦੇ ਵਿੱਚ ਵਿੱਚ ਉੱਠਦੇ ਨੇ ਨਾ, ਉਹਨਾਂ ਦੇ ਕੋਲ ਬਾਕੀ ਲੋਕਾਂ ਦੇ ਮੁਕਾਬਲੇ ਸਮਾਂ ਵੀ ਜ਼ਿਆਦਾ ਹੁੰਦਾ ਹੈ। ਸਵੇਰੇ ਉੱਠਣ ਕਰਕੇ ਤੰਦਰੁਸਤ ਰਹਿੰਦੇ ਆ, ਮਨ ਵੀ ਖੁਸ਼ ਰਹਿੰਦਾ ਹੈ। ਪਹਿਲੀ ਆਦਤ ਆ ਉਹਨਾਂ ਦੀ ਸਵੇਰੇ ਜਲਦੀ ਉੱਠਣ ਦੀ ਅਤੇ ਉੱਠ ਕੇ ਆਪਣੇ ਤਨ ਅਤੇ ਮਨ ਦੇ ਲਈ ਕੁਝ ਕਰਨ ਦਾ। ਉਸ ਤੋਂ ਬਾਅਦ ਆ ਉਹਨਾਂ ਦੀ ਦੂਸਰੀ ਚੰਗੀ ਆਦਤ। ਖੋਜ ਵਿੱਚ ਲਗਭਗ ਨੜਿਨਵੇਂ ਪਰਸੈਂਟ ਲੋਕਾਂ ਦਾ ਮੰਨਣਾ ਹੈ ਕਿ ਉਹ ਆਪਣੇ ਦਿਨ ਦੀ ਯੋਜਨਾ ਰਾਤ ਨੂੰ ਹੀ ਤਿਆਰ ਕਰਕੇ ਸੌਂਦੇ ਨੇ ਵੀ ਅਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕਿਹੜਾ ਕੰਮ ਕਰਨਾ ਹੈ। ਉਹ ਲੋਕ ਆਪਣੇ ਬਣਾਏ ਏਜੰਡੇ ਤੇ ਕੰਮ ਕਰਦੇ ਨੇ। ਜੋ ਵੀ ਉਹਨਾਂ ਨੇ ਯੋਜਨਾ ਰਾਤੀ ਤਿਆਰ ਕੀਤੀ ਸੀ ਨਾ ਕਿ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕੰਮ ਕਿਹੜਾ ਕਰਾਂਗੇ, ਫਿਰ ਉਸ ਤੋਂ ਬਾਅਦ ਕੰਮ ਕਿਹੜਾ ਕਰਾਂਗੇ, ਉਹ ਆਪਣੇ ਬਣਾਈ ਹੋਈ ਯੋਜਨਾ ਦੇ ਅਨੁਸਾਰ ਕੰਮ ਕਰਦੇ ਆ। ਇਸੇ ਕਰਕੇ ਉਹਨਾਂ ਦੇ ਸਾਰੇ ਕੰਮ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਤੇ ਹੁੰਦੇ ਆ। ਇਸੇ ਕਰਕੇ ਉਹਨਾਂ ਦੇ ਮਨ ਦੇ ਵਿੱਚ ਕਾਹਲਾਪਣ ਨਹੀਂ ਆਉਂਦਾ। ਜੇ ਉਹਨਾਂ ਦੇ ਕੋਲ ਕੋਈ ਵਾਧੂ ਸਮਾਂ ਬਚਦਾ ਹੈ ਨਾ, ਉਸ ਨੂੰ ਵੀ ਵਿਅਰਥ ਨਹੀਂ ਗਵਾਉਂਦੇ। ਉਹ ਆਪਣੇ ਹੁਨਰ ਨੂੰ ਹੋਰ ਵੀ ਸਵਾਰਨ ਦੇ ਲਈ ਧਿਆਨ ਦਿੰਦੇ ਆ। ਤੀਸਰੀ ਆਦਤ ਉਹਨਾਂ ਦੀ ਕਿਹੜੀ ਹੁੰਦੀ ਆ? ਖੋਜ ਦੇ ਵਿੱਚ ਪਾਇਆ ਗਿਆ ਕਿ ਸਫਲ ਲੋਕ ਲਗਭਗ ਆਪਣਾ ਸਾਰਾ ਦਿਨ ਪੋਜ਼ਿਟਿਵ ਲੋਕਾਂ ਦੇ ਨਾਲ ਬਿਤਾਉਂਦੇ ਨੇ। ਭਾਵ ਕਿ ਉਹਨਾਂ ਦੇ ਆਲੇ ਦੁਆਲੇ ਕਦੇ ਵੀ ਕੋਈ ਨੈਗੇਟਿਵ ਚੀਜ਼, ਨੈਗੇਟਿਵ ਵਿਅਕਤੀ ਨਹੀਂ ਦਿਸੇਗਾ। ਨੈਗੇਟਿਵ ਲੋਕਾਂ ਦੇ ਨਾਲ ਉਹ ਬਹੁਤ ਸਮਾਂ ਘੱਟ ਬਿਤਾਉਂਦੇ ਨੇ ਅਤੇ ਜੋ ਵੀ ਪੋਜ਼ਿਟਿਵ ਲੋਕ ਨੇ, ਚੰਗੇ ਵਿਚਾਰਾਂ ਵਾਲੇ ਲੋਕ ਨੇ, ਉਹਨਾਂ ਦੇ ਨਾਲ ਸਮਾਂ ਬਿਤਾਉਣਾ ਪਸੰਦ ਕਰਦੇ ਨੇ, ਕਿਉਂਕਿ ਇੰਜ ਕਰਨ ਦੇ ਨਾਲ ਉਹਨਾਂ ਦੇ ਅੰਦਰ ਇੱਕ ਨਵੀਂ ਊਰਜਾ ਭਰਦੀ ਆ। ਅਤੇ ਸਾਨੂੰ ਇਹ ਪੋਜ਼ਿਟਿਵ ਸੰਗਤ ਕਿੱਥੋਂ ਮਿਲਦੀ ਹੈ? ਜ਼ਰੂਰੀ ਨਹੀਂ ਕਿ ਕੋਈ ਪੋਜ਼ਿਟਿਵ ਵਿਚਾਰਾਂ ਵਾਲਾ, ਚੜ੍ਹਦੀ ਕਲਾ ਵਿਚਾਰਾਂ ਵਾਲਾ ਬੰਦਾ ਹੀ ਸਾਨੂੰ ਮਿਲੇ ਤਾਂ ਉਹੀ ਸਾਨੂੰ ਆਪਣੇ ਵਿਚਾਰਾਂ ਦੇ ਨਾਲ ਨਵੀਂ ਊਰਜਾ ਦੇ ਸਕਦਾ ਹੈ। ਚੰਗੀਆਂ ਕਿਤਾਬਾਂ ਪੜ੍ਹ ਕੇ, ਚੰਗੀਆਂ ਗੱਲਾਂ ਸੁਣ ਕੇ ਵੀ ਅਸੀਂ ਆਪਣੇ ਅੰਦਰ ਦੀ ਊਰਜਾ ਸ਼ਕਤੀ ਨੂੰ ਵਧਾ ਸਕਦੇ ਹਾਂ, ਆਪਣੇ ਆਪ ਨੂੰ ਪੋਜ਼ਿਟਿਵ ਰੱਖ ਸਕਦੇ ਹਾਂ। ਬਸ ਨੈਗੇਟਿਵ ਲੋਕਾਂ ਦੀ ਸੰਗਤ ਤੋਂ ਦੂਰ ਰਹਿਣਾ ਹੈ। ਨਾ ਹੀ ਨੈਗੇਟਿਵ ਲੋਕਾਂ ਦੀ ਸੰਗਤ ਕਰਨੀ ਹੈ, ਨਾ ਹੀ ਕੋਈ ਨੈਗੇਟਿਵ ਚੀਜ਼ ਦੇਖਣੀ, ਪੜ੍ਹਨੀ ਜਾਂ ਸੁਣਨੀ। ਚੰਗੇ ਵਿਚਾਰਾਂ ਵਾਲੀਆਂ ਕਿਤਾਬਾਂ ਪੜ੍ਹਨੀਆਂ ਨੇ, ਚੰਗੇ ਵਿਚਾਰਾਂ ਵਾਲੇ ਲੋਕਾਂ ਦੇ ਨਾਲ ਵਿਚਰਨਾ ਹੈ। ਉਹਨਾਂ ਦੀ ਚੌਥੀ ਸਭ ਤੋਂ ਚੰਗੀ ਆਦਤ ਇਹ ਆ ਕਿ ਲਗਭਗ ਪੰਜਾਹ ਪਰਸੈਂਟ ਸਫਲ ਲੋਕਾਂ ਨੇ ਖੁਦ ਦੱਸਿਆ ਹੈ ਕਿ ਉਹ ਦਿਨ ਦੇ ਵਿੱਚ ਪੰਦਰਾਂ ਤੋਂ ਤੀਹ ਮਿੰਟ ਇਕੱਲੇ ਰਹਿੰਦੇ ਆ, ਇਕਾਂਤ ਵਿੱਚ ਬਿਤਾਉਂਦੇ ਆ। ਅਤੇ ਇਕੱਲੇ ਰਹਿ ਕੇ ਉਹ ਕਰਦੇ ਕੀ ਆ? ਉਹ ਜਿਹੜੇ ਪੰਦਰਾਂ ਤੋਂ ਤੀਹ ਮਿੰਟ ਆ ਨਾ, ਉਹ ਆਪਣੇ ਆਪ ਬਾਰੇ ਸੋਚਦੇ ਆ, ਜਿਵੇਂ ਆਪਣੇ ਬਾਰੇ, ਆਪ ਦੀ ਸਿਹਤ ਬਾਰੇ, ਆਪਣੇ ਪਰਿਵਾਰ ਬਾਰੇ, ਆਪਣੀਆਂ ਭਵਿੱਖ ਦੀਆਂ ਯੋਜਨਾਵਾਂ ਬਾਰੇ, ਆਪਣੇ ਭਵਿੱਖ ਦੀ ਰਣਨੀਤੀ ਬਾਰੇ ਸੋਚਦੇ ਨੇ। ਭਾਵ ਕਿ ਉਹ ਪੰਦਰਾਂ ਤੋਂ ਤੀਹ ਮਿੰਟ ਇਕੱਲੇ ਰਹਿ ਕੇ ਆਪਣੇ ਆਪ ਨੂੰ ਹੋਰ ਸਫਲ ਬਣਾਉਣ ਦੇ ਲਈ ਸੋਚਦੇ ਨੇ ਕਿ ਮੈਂ ਆਪਣੇ ਆਪ ਨੂੰ ਕਿੰਜ ਖੁਸ਼ ਰੱਖਣਾ ਹੈ, ਆਪਣੇ ਪਰਿਵਾਰ ਨੂੰ ਕਿੰਜ ਖੁਸ਼ ਰੱਖਣਾ ਹੈ, ਆਪਣੇ ਕਾਰੋਬਾਰ ਨੂੰ ਕਿਸ ਤਰ੍ਹਾਂ ਅੱਗੇ ਵਧਾਉਣਾ ਹੈ। ਉਸ ਤੋਂ ਬਾਅਦ ਹੈ ਉਹਨਾਂ ਦੀ ਪੰਜਵੀਂ ਚੰਗੀ ਆਦਤ, ਲਗਭਗ ਨੱਬੇ ਪ੍ਰਤੀਸ਼ਤ ਸਫਲ ਲੋਕ ਆਪਣੇ ਆਪ ਨੂੰ ਸੁਧਾਰਨ ਦੇ ਲਈ, ਭਾਵ ਕਿ ਆਪਣੇ ਆਪ ਨੂੰ ਹੋਰ ਬਿਹਤਰ ਬਣਾਉਣ ਦੇ ਲਈ ਲਗਭਗ ਤੀਹ ਤੋਂ ਪੰਤਾਲੀ ਮਿੰਟ ਬਿਤਾਉਂਦੇ ਨੇ ਕਿ ਜੋ ਵੀ ਉਹ ਕੰਮ ਕਰਦੇ ਨੇ ਨਾ, ਉਹਨੂੰ ਹੋਰ ਕਿਸ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਕਰਦੇ ਕਰ ਸਕਦੇ ਆ। ਇਹਦੇ ਲਈ ਕੋਈ ਕੋਰਸ, ਕੋਈ ਨਾ ਕੋਈ ਸਿੱਖਿਆ ਪ੍ਰਾਪਤ ਕਰਦੇ ਨੇ। ਭਾਵ ਕਿ ਉਹ ਲਗਾਤਾਰ ਆਪਣੇ ਆਪ ਨੂੰ ਅਪਗ੍ਰੇਡ ਕਰਦੇ ਹੀ ਰਹਿੰਦੇ ਨੇ। ਇਹਨਾਂ ਚੀਜ਼ਾਂ ਦੇ ਨਾਲ ਹੀ ਉਹ ਅੱਜ ਸਫਲ ਨੇ। ਇਸ ਤੋਂ ਇਲਾਵਾ ਆਪਣੇ ਸੌਣ, ਉੱਠਣ, ਖਾਣ ਪੀਣ ਵੱਲ ਵੀ ਧਿਆਨ ਦਿੰਦੇ ਨੇ, ਤਾਂ ਹੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਨੇ। ਭਾਵ ਕਿ ਇਹ ਛੋਟੀਆਂ-ਛੋਟੀਆਂ ਆਦਤਾਂ ਦੇ ਨਾਲ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਸਕਦੇ ਹਾਂ, ਜਦੋਂ ਹੀ ਆਪਾਂ ਆਪਣੀ ਜ਼ਿੰਦਗੀ ਨੂੰ ਨਿਯਮਾਂ ਦੇ ਅਨੁਸਾਰ ਚਲਾਉਣਾ ਸ਼ੁਰੂ ਕਰ ਲਿਆ। ਮੁੱਕਦੀ ਗੱਲ ਇਹ ਆ ਕਿ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਇੱਕ ਇੱਕ ਪਲ, ਇੱਕ ਇੱਕ ਛਿਨ ਦਾ ਹਿਸਾਬ ਰੱਖਣਾ ਸ਼ੁਰੂ ਕਰ ਦਈਏ ਕਿ ਸਮੇਂ ਦੀ ਕਦਰ ਕਰੀਏ। ਪਹਿਲਾਂ ਸਵੇਰੇ ਜਲਦੀ ਉੱਠੇ, ਉੱਠਦਿਆਂ ਸਾਰ ਸਾਨੂੰ ਪਤਾ ਹੋਵੇ ਕਿ ਕਿਹੜਾ ਕੰਮ ਅਸੀਂ ਪਹਿਲਾਂ ਕਰਨਾ ਹੈ, ਕਿਹੜਾ ਬਾਅਦ ਵਿੱਚ ਕਰਨਾ ਹੈ। ਜਿਵੇਂ ਆਪਾਂ ਸਭ ਤੋਂ ਪਹਿਲਾਂ ਸਵੇਰੇ ਉੱਠੇ, ਉੱਠਦਿਆਂ ਸਾਰ ਪਹਿਲਾਂ ਤਾਂ ਪਰਮਾਤਮਾ ਦਾ ਨਾਮ ਜਪਣਾ ਹੈ, ਕਿਉਂਕਿ ਪਰਮਾਤਮਾ ਦਾ ਜਦੋਂ ਅਸੀਂ ਨਾਮ ਲੈਂਦੇ ਹਾਂ ਨਾ, ਸਾਨੂੰ ਇੱਕ ਵੱਖਰੀ ਊਰਜਾ, ਐਨਰਜੀ, ਸ਼ਕਤੀ ਮਿਲਦੀ ਆ, ਤਾਕਤ ਮਿਲਦੀ ਆ, ਜੋ ਸਾਰਾ ਦਿਨ ਸਾਡੇ ਨਾਲ ਰਹਿੰਦੀ ਆ। ਸਾਨੂੰ ਇੰਝ ਲੱਗਦਾ ਵੀ ਇੱਕ ਸ਼ਕਤੀ ਸਾਡੇ ਨਾਲ ਕੰਮ ਕਰ ਰਹੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਨਾਮ ਹੀ ਲੈਣਾ ਚਾਹੀਦਾ ਹੈ। ਫਿਰ ਉਸ ਤੋਂ ਬਾਅਦ ਆਪਣੇ ਤਨ ਅਤੇ ਮਨ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਕੁਝ ਸਮਾਂ ਸੈਰ, ਯੋਗਾ, ਮੈਡੀਟੇਸ਼ਨ ਜੋ ਵੀ ਤੁਸੀਂ ਕਰ ਸਕਦੇ ਹੋ। ਸਵੇਰ ਦੀ ਸੈਰ ਕਰਨੀ ਬਹੁਤ ਜ਼ਰੂਰੀ ਆ। ਸਵੇਰ ਦੀ ਸੈਰ ਜੇਕਰ ਆਪਾਂ ਸਿਮਰਨ ਕਰਦਿਆਂ ਕਰਦਿਆਂ ਕਰੀਏ ਤਾਂ ਹੋਰ ਵੀ ਫਾਇਦੇਮੰਦ ਆ। ਇਹਦੇ ਨਾਲ ਸਾਡਾ ਤਨ ਮਨ ਤੰਦਰੁਸਤ ਰਹੇਗਾ। ਫਿਰ ਉਸ ਤੋਂ ਬਾਅਦ ਜੋ ਵੀ ਏਜੰਡਾ ਆਪਾਂ ਮਿੱਥਿਆ, ਜੋ ਵੀ ਆਪਣੇ ਕੰਮਾਂ ਕਾਰਾਂ ਦੀ ਸੂਚੀ ਬਣਾਈ ਸੀ, ਉਹਦੇ ਅਨੁਸਾਰ ਕੰਮ ਕਰਨੇ ਸ਼ੁਰੂ ਕਰ ਦਈਏ। ਤਾਂ ਦੇਖਣਾ ਜਦੋਂ ਆਪਾਂ ਆਪਣੇ ਬਣਾਏ ਹੋਏ ਏਜੰਡੇ ਦੇ ਅਨੁਸਾਰ ਕੰਮ ਕਰਨਾ ਸ਼ੁਰੂ ਕਰਾਂਗੇ ਨਾ, ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਂਗੇ। ਇੱਦਾਂ ਹੀ ਲੋਕਾਂ ਵੱਲ ਦੇਖ ਦੇਖ ਕੇ ਈਰਖਾ ਕਰਨੀ, ਸਾੜਾ ਕਰਨਾ, ਇਹ ਸਾਨੂੰ ਅਸਫਲ ਬਣਾਉਂਦਾ ਏ। ਸਾਡੇ ਟਾਈਮ ਦੀ ਬਰਬਾਦੀ ਹੁੰਦੀ ਆ, ਸਾਡੀ ਸਿਹਤ ਦੀ ਸਭ ਤੋਂ ਵੱਡੀ ਬਰਬਾਦੀ ਹੁੰਦੀ ਆ। ਜਦੋਂ ਆਪਾਂ ਦੂਜਿਆਂ ਨੂੰ ਦੇਖ ਕੇ ਸੜਦੇ ਆ ਨਾ, ਕੰਮਾਂ ਕਾਰਾਂ ਦਾ ਨੁਕਸਾਨ ਹੁੰਦਾ ਏ, ਉਹ ਤਾਂ ਵੱਖਰਾ, ਆਪਾਂ ਆਪਣੀ ਸਿਹਤ ਵੀ ਖਰਾਬ ਕਰ ਲੈਂਦੇ ਆ। ਤਾਂ ਇਸ ਕਰਕੇ ਕਦੇ ਵੀ ਕਿਸੇ ਨੂੰ ਦੇਖ ਕੇ ਈਰਖਾ ਨਹੀਂ ਕਰਨੀ, ਬਲਕਿ ਉਹਨਾਂ ਨੂੰ ਦੇਖ ਕੇ ਸਿੱਖਣਾ ਹੈ ਕਿ ਇਹ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਕਿੰਜ ਹੋਏ, ਉਹਨਾਂ ਦੀਆਂ ਚੰਗੀਆਂ ਆਦਤਾਂ ਨੂੰ ਅਪਣਾਉਣਾ ਹੈ। ਇੱਕ ਕਹਾਵਤ ਹੈ ਨਾ ਕਿ ਸੜਨਾ ਰੀਸ ਕਰ। ਸੜਨਾ ਮਾੜੀ ਗੱਲ ਆ, ਭਾਵ ਕਿ ਕਿਸੇ ਦੇ ਨਾਲ ਈਰਖਾ ਕਰਨੀ ਮਾੜੀ ਗੱਲ ਆ। ਹਾਂ, ਆਪਾਂ ਰੀਸ ਕਰ ਸਕਦੇ ਹਾਂ, ਪਰ ਰੀਸ ਵੀ ਅਕਲ ਦੇ ਨਾਲ ਕਰਨੀ ਆ। ਇੱਦਾਂ ਹੀ ਨਾ ਇੱਕ ਛੋਟੀ ਜਿਹੀ ਕਹਾਣੀ ਯਾਦ ਆਈ ਆ, ਉਹ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਕਹਿੰਦੇ ਨਾ ਇੱਕ ਮਨੁੱਖ ਬੜਾ ਹੀ ਦੁਖੀ ਪਰੇਸ਼ਾਨ ਇੱਕ ਉੱਚੀ ਪਹਾੜੀ ਵੱਲ ਜਾ ਰਿਹਾ ਸੀ। ਇੰਜ ਲੱਗਦਾ ਸੀ ਵੀ ਜਿਵੇਂ ਕਿਸੇ ਗਲਤ ਇਰਾਦੇ ਦੇ ਨਾਲ ਜਾ ਰਿਹਾ ਹੋਵੇ, ਜ਼ਿੰਦਗੀ ਦੇ ਵਿੱਚ ਦੁਖੀ ਪਰੇਸ਼ਾਨ ਲੱਗ ਰਿਹਾ ਸੀ। ਕਹਿੰਦੇ ਜਦੋਂ ਪਹਾੜੀ ਤੇ ਪਹੁੰਚਿਆ ਤੇ ਅੱਗੇ ਸੰਤ ਜੀ ਬੈਠੇ ਸਨ। ਸੰਤ ਜੀ ਤਪੱਸਿਆ ਕਰ ਰਹੇ ਸੀ, ਰੱਬ ਦਾ ਨਾਮ ਜਪ ਰਹੇ ਸੀ। ਕਹਿੰਦੇ ਉਹ ਸੰਤ ਜੀ ਨੇ ਉਸ ਮਨੁੱਖ ਨੂੰ ਦੇਖ ਕੇ ਕਿਹਾ ਕਿ ਭਾਈ ਬੜਾ ਹੀ ਪਰੇਸ਼ਾਨ ਲੱਗਦਾ ਹੈ, ਕੀ ਗੱਲ ਆ? ਆਪਣੀ ਪਰੇਸ਼ਾਨੀ ਮੈਨੂੰ ਦੱਸ, ਹੋ ਸਕਦਾ ਤੇਰੀ ਪਰੇਸ਼ਾਨੀ ਦਾ ਹੱਲ ਮੈਂ ਕਰ ਦੇਵਾਂ। ਤੇ ਕਹਿੰਦੇ ਉਹ ਮਨੁੱਖ ਨੇ ਕਹਿਣਾ ਕਿ ਸੰਤ ਜੀ ਨਹੀਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਆ, ਤੁਸੀਂ ਮੇਰੀਆਂ ਮੁਸ਼ਕਲਾਂ ਦੇ ਹੱਲ ਕੀ ਕਰੋਗੇ? ਸੰਤ ਜੀ ਨੇ ਕਿਹਾ ਵੀ ਅੱਛਾ, ਜੇ ਤੂੰ ਪਰੇਸ਼ਾਨ ਆ ਤਾਂ ਇੱਥੇ ਕੀ ਕਰਨ ਆਇਆ ਹੈ? ਉਹ ਮਨੁੱਖ ਕਹਿਣ ਲੱਗਾ ਕਿ ਸੰਤ ਜੀ, ਇੱਥੇ ਮੈਂ ਆਪਣੀ ਜੀਵਨ ਲੀਲਾ ਖਤਮ ਕਰਨ ਦੇ ਇਰਾਦੇ ਦੇ ਨਾਲ ਆਇਆ ਸਾਂ। ਸੰਤ ਜੀ ਕਹਿੰਦੇ ਵੀ ਅੱਛਾ, ਤੂੰ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਣਾ ਚਾਹੁੰਦਾ ਹੈ? ਉਹ ਮਨੁੱਖ ਨੇ ਕਿਹਾ ਕਿ ਨਹੀਂ ਸੰਤ ਜੀ, ਮੈਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਨਹੀਂ ਰਿਹਾ, ਮੈਂ ਬਹੁਤ ਮਿਹਨਤ ਕਰਦਾ ਹਾਂ, ਪਰ ਮੇਰੀ ਮਿਹਨਤ ਦੇ ਕਰਨ ਦੇ ਬਾਵਜੂਦ ਵੀ ਮੈਂ ਸਫਲ ਨਹੀਂ ਹਾਂ, ਇਸੇ ਕਰਕੇ ਦੁਖੀ ਪਰੇਸ਼ਾਨ ਹਾਂ, ਇਸੇ ਕਰਕੇ ਹੀ ਮੈਂ ਆਪਣੀ ਜੀਵਨ ਲੀਲਾ ਖਤਮ ਕਰ ਦੇਵਾਂਗਾ, ਮੈਂ ਮਰ ਜਾਵਾਂਗਾ।
ਤਾਂ ਸਾਰਾ ਰੌਲਾ ਹੀ ਖਤਮ ਹੋ ਜਾਵੇਗਾ, ਕਿਉਂਕਿ ਮੈਂ ਹੀ ਸਭ ਨੂੰ ਦੁਖੀ ਪਰੇਸ਼ਾਨ ਕੀਤਾ ਹੋਇਆ ਹੈ। ਮੇਰੇ ਕਰਕੇ ਮੇਰਾ ਪਰਿਵਾਰ ਦੁਖੀ ਆ, ਮੇਰੇ ਕਰਕੇ ਹੀ ਮੇਰਾ ਪਰਿਵਾਰ ਕਰਜ਼ੇ ਦੇ ਹੇਠਾਂ ਦਬ ਗਿਆ ਹੈ। ਸੰਤ ਜੀ ਨੇ ਕਿਹਾ ਵੀ ਅੱਛਾ, ਤੂੰ ਇੱਥੋਂ ਇਹਨਾਂ ਪਰੇਸ਼ਾਨੀਆਂ ਤੋਂ ਮੁਕਤ ਹੋਣਾ ਚਾਹੁੰਦਾ ਹੈ, ਤਾਂ ਕੀ ਤੈਨੂੰ ਲੱਗਦਾ ਹੈ ਕਿ ਤੂੰ ਅੱਗੇ ਜਾ ਕੇ ਸੁਖੀ ਹੋ ਜਾਵੇਂਗਾ? ਤੇਰੇ ਲਈ ਕਿਹੜਾ ਅੱਗੇ ਪ੍ਰਮਾਤਮਾ ਨੇ ਕੁਰਸੀ ਡਾਹੀ ਆ ਵੀ ਤੈਨੂੰ ਜਾਂਦਿਆਂ ਸਾਰ ਉਸੇ ਕੁਰਸੀ ਦੇ ਉੱਤੇ ਬਿਠਾ ਦੇਣਗੇ। ਪਰਮਾਤਮਾ ਨੇ ਜਿੰਨੀ ਸਵਾਸਾਂ ਦੀ ਪੂੰਜੀ ਸਾਨੂੰ ਦਿੱਤੀ ਆ ਨਾ, ਸਾਨੂੰ ਓਨੀ ਭੋਗਣੀ ਪੈਣੀ ਆ। ਜੋ ਵੀ ਅਸੀਂ ਆਪਣੇ ਕਰਮ ਲਿਖਾ ਕੇ ਆਏ ਆ, ਉਹ ਕਰਮ ਸਾਨੂੰ ਭੋਗਣੇ ਪੈਣੇ ਆ। ਜੇ ਅਸੀਂ ਆਪਣੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਤੋਂ ਖਹਿੜਾ ਛਡਾ ਕੇ ਭੱਜਾਂਗੇ, ਆਪਣੀ ਮਰਜ਼ੀ ਦੇ ਨਾਲ ਆਪਣੀ ਜੀਵਨ ਲੀਲਾ ਨੂੰ ਖਤਮ ਕਰਨਾ ਚਾਹੁੰਦੇ ਆ, ਤਾਂ ਅੱਗੇ ਜਾ ਕੇ ਹੋ ਸਕਦਾ ਇਹਦੀ ਕਿੰਨੀ ਵੱਡੀ ਸਜ਼ਾ ਹੋਵੇ, ਕਿਉਂਕਿ ਭਗੌੜੇ ਮਨੁੱਖ ਨੂੰ ਸਜ਼ਾ ਹੀ ਮਿਲੇਗੀ। ਆਪਾਂ ਇੱਥੋਂ ਤੋਂ ਪਰੇਸ਼ਾਨੀਆਂ ਤੋਂ ਬਚ ਕੇ ਭੱਜ ਗਏ, ਅੱਗੋਂ ਪਰਮ ਪਿਤਾ ਪਰਮਾਤਮਾ ਤੋਂ ਤਾਂ ਨਹੀਂ ਨਾ ਬਚ ਸਕਦੇ, ਜਿਨ੍ਹਾਂ ਨੇ ਸਾਨੂੰ ਇਹ ਪਰਿਵਾਰ ਦਿੱਤਾ ਸੀ, ਜ਼ਿੰਮੇਵਾਰੀਆਂ ਦਿੱਤੀਆਂ ਸੀ। ਕਹਿੰਦੇ ਜਦੋਂ ਸੰਤ ਜੀ ਨੇ ਇਸ ਤਰ੍ਹਾਂ ਤਿੱਖੇ ਬੋਲ ਬੋਲੇ ਨਾ ਕਿ ਅੱਗੇ ਜਾ ਕੇ ਕਿਹੜਾ ਤੇਰੇ ਵਾਸਤੇ ਕੁਰਸੀ ਡਾਹੀ ਆ, ਹੋ ਸਕਦਾ ਹੈ ਅੱਗੇ ਜਾ ਕੇ ਤੈਨੂੰ ਇਹਦੋਂ ਵੀ ਵੱਡੀ ਸਜ਼ਾ ਮਿਲੇ, ਫਿਰ ਕੀ ਕਰ ਲਵੇਂਗਾ? ਤੇ ਕਹਿੰਦੇ ਉਹ ਮਨੁੱਖ ਥੋੜ੍ਹਾ ਜਿਹਾ ਥਿੜਕ ਗਿਆ, ਸੰਤ ਜੀ ਦੇ ਕੋਲ ਆ ਕੇ ਬੈਠ ਗਿਆ। ਕਹਿਣ ਲੱਗਾ ਕਿ ਸੰਤ ਜੀ, ਫਿਰ ਤੁਸੀਂ ਦੱਸੋ ਮੈਂ ਕੀ ਕਰਾਂ, ਮੈਂ ਤਾਂ ਬਹੁਤ ਪਰੇਸ਼ਾਨ ਆ। ਸੰਤ ਜੀ ਨੇ ਕਿਹਾ ਵੀ ਮੈਨੂੰ ਤੂੰ ਆਪਣੀ ਪਰੇਸ਼ਾਨੀ ਦੱਸ ਵੀ ਤੂੰ ਪਰੇਸ਼ਾਨ ਕਿਉਂ ਆ। ਉਹ ਮਨੁੱਖ ਨੇ ਦੱਸਿਆ ਵੀ ਪਹਿਲਾਂ ਮੈਂ ਖੇਤੀ ਕਰਦਾ ਸੀ, ਖੇਤੀ ਦੇ ਵਿੱਚ ਕਦੀ ਸੋਕਾ ਪੈ ਜਾਣਾ, ਕਦੀ ਜ਼ਿਆਦਾ ਬਾਰਿਸ਼ ਹੋ ਜਾਣੀ, ਇਸ ਕਰਕੇ ਆਏ ਸਾਲ ਮੇਰੀ ਫਸਲ ਖਰਾਬ ਹੋ ਜਾਂਦੀ ਸੀ। ਕਹਿੰਦਾ ਮੈਂ ਦੁਖੀ ਹੋ ਕੇ ਇੱਕ ਨਵਾਂ ਕਾਰੋਬਾਰ ਸ਼ੁਰੂ ਕਰ ਲਿਆ। ਉਹ ਕਾਰੋਬਾਰ ਸ਼ੁਰੂ ਕਰਨ ਦੇ ਲਈ ਮੈਨੂੰ ਕੁਝ ਲੋਕਾਂ ਤੋਂ ਉਧਾਰ ਪੈਸੇ ਲੈਣੇ ਪਏ, ਆਪਣੀ ਪਤਨੀ ਦੇ ਗਹਿਣੇ ਵੇਚਣੇ ਪਏ, ਜੋ ਵੀ ਸਾਡੀ ਜਮ੍ਹਾਂ ਪੂੰਜੀ ਸੀ ਉਹ ਵੀ ਮੈਂ ਲਾ ਬੈਠਾ, ਪਰ ਉਸ ਵਪਾਰ ਦੇ ਵਿੱਚ ਵੀ ਮੈਨੂੰ ਨੁਕਸਾਨ ਹੀ ਹੋਇਆ। ਮੇਰੇ ਦੋਸਤ ਨੇ ਮੇਰੇ ਨਾਲ ਹੀ ਕੰਮ ਸ਼ੁਰੂ ਕੀਤਾ ਸੀ, ਪਰ ਉਹ ਦੋਸਤ ਤਾਂ ਬੜਾ ਸਫਲ ਹੋ ਗਿਆ, ਉਹਨੇ ਆਪਣਾ ਕਾਰੋਬਾਰ ਹੋਰ ਅੱਗੇ ਵਧਾ ਲਿਆ, ਪਰ ਮੈਂ ਆਪਣੇ ਕੰਮਕਾਰ ਦੇ ਵਿੱਚ ਅਸਫਲ ਹੋ ਗਿਆ, ਮੈਨੂੰ ਬਹੁਤ ਵੱਡਾ ਘਾਟਾ ਪਿਆ। ਇਸੇ ਕਰਕੇ ਮੈਂ ਦੁਖੀ ਹਾਂ ਅਤੇ ਸਭ ਤੋਂ ਵੱਡੇ ਦੁੱਖ ਦਾ ਕਾਰਨ ਮੇਰਾ ਦੋਸਤ ਆ। ਜਿਹੜਾ ਦੋਸਤ ਮੇਰਾ ਸਭ ਤੋਂ ਪਿਆਰਾ ਸੀ ਨਾ, ਅੱਜ ਮੈਨੂੰ ਉਹੀ ਮੇਰਾ ਸਭ ਤੋਂ ਵੱਡਾ ਦੁਸ਼ਮਣ ਲੱਗਦਾ ਹੈ, ਕਿਉਂਕਿ ਉਹ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਖੁਸ਼ ਆ, ਜਿਸ ਕੰਮ ਨੂੰ ਹੱਥ ਪਾਉਂਦਾ ਏ ਹਰ ਇੱਕ ਕੰਮ ਦੇ ਵਿੱਚ ਸਫਲਤਾ ਮਿਲਦੀ ਆ ਅਤੇ ਹਰ ਆਏ ਤੀਜੇ ਦਿਨ ਮੇਰੇ ਘਰ ਆਉਂਦਾ ਏ, ਆਪਣੀ ਸਫਲਤਾ ਬਾਰੇ ਦੱਸਦਾ ਰਹਿੰਦਾ ਹੈ ਕਿ ਮੈਂ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕੀਤਾ, ਕਿੰਝ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਇਆ ਹਾਂ ਅਤੇ ਕਿੰਝ ਸਫਲ ਹੋ ਰਿਹਾ ਹਾਂ। ਉਹ ਮਨੁੱਖ ਕਹਿੰਦਾ ਜਦੋਂ ਮੇਰੇ ਘਰ ਦੇ ਵਿੱਚ ਆ ਕੇ ਇਸ ਤਰ੍ਹਾਂ ਆਪਣੀਆਂ ਸਫਲਤਾ ਦੀਆਂ ਕਹਾਣੀਆਂ ਕਿੱਸੇ ਸੁਣਾਉਂਦਾ ਹੈ ਨਾ, ਮੈਨੂੰ ਬਹੁਤ ਗੁੱਸਾ ਚੜ੍ਹਦਾ, ਕਿਉਂਕਿ ਜਦੋਂ ਹੀ ਉਹ ਇਹ ਗੱਲਾਂ ਕਰਕੇ ਜਾਂਦਾ ਹੈ ਤਾਂ ਮੇਰਾ ਪਰਿਵਾਰ ਮੇਰੇ ਦੁਆਲੇ ਹੋ ਜਾਂਦਾ ਹੈ। ਮੇਰੇ ਪਰਿਵਾਰ ਵਾਲੇ ਮੈਨੂੰ ਕਹਿੰਦੇ ਆ ਵੀ ਦੇਖ, ਇਹ ਵੀ ਤੇਰਾ ਹੀ ਦੋਸਤ ਆ ਨਾ, ਤੇਰੇ ਨਾਲ ਹੀ ਪੜ੍ਹਿਆ ਲਿਖਿਆ, ਤੇਰੇ ਨਾਲ ਹੀ ਕੰਮਕਾਰ ਸ਼ੁਰੂ ਕੀਤਾ ਸੀ, ਇਹ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਕਿੰਨਾ ਸਫਲ ਆ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਵੀ ਨਹੀਂ ਕਰ ਪਾਇਆ ਅਤੇ ਨਾ ਹੀ ਕਰ ਪਾਵੇਂਗਾ। ਉਹ ਮਨੁੱਖ ਕਹਿੰਦਾ, ਮੈਨੂੰ ਇਸੇ ਕਰਕੇ ਬਹੁਤ ਗੁੱਸਾ ਆਉਂਦਾ ਏ, ਇਸ ਦੋਸਤ ਤੇ ਜ਼ਿਆਦਾ ਗੁੱਸਾ ਆਉਂਦਾ ਏ। ਮੈਂ ਚਾਹੁੰਦਾ ਵੀ ਇੱਕ ਵਾਰ ਇਸ ਦੋਸਤ ਨੂੰ ਵੀ ਘਾਟਾ ਪਵੇ, ਫਿਰ ਇਹਨੂੰ ਮੇਰਾ ਦੁੱਖ ਪਤਾ ਲੱਗੇ। ਮੈਂ ਇਸ ਬੰਦੇ ਨੂੰ ਦੁਖੀ ਦੇਖਣਾ ਚਾਹੁੰਦਾ ਹਾਂ। ਸੰਤ ਜੀ ਨੇ ਕਿਹਾ ਵੀ ਪੁੱਤਰ, ਫਿਰ ਇਹਦਾ ਮਤਲਬ ਇਹ ਆ ਕਿ ਤੈਨੂੰ ਆਪਣੀ ਅਸਫਲਤਾ ਦਾ ਇੰਨਾ ਦੁੱਖ ਨਹੀਂ ਹੈ ਜਿੰਨੀ ਜਿੰਨੀ ਤੈਨੂੰ ਆਪਣੇ ਦੋਸਤ ਦੀ ਸਫਲਤਾ ਚੁੱਭ ਰਹੀ ਆ। ਉਹ ਮਨੁੱਖ ਨੇ ਕਿਹਾ ਕਿ ਹਾਂਜੀ ਸੰਤ ਜੀ, ਸੱਚ ਸੱਚ ਦੱਸਾਂ, ਅੰਦਰੋਂ ਮੈਂ ਇਹੀ ਚਾਹੁੰਦਾ ਹਾਂ ਕਿ ਮੈਂ ਸਫਲ ਹੋਵਾਂ ਚਾਹੇ ਨਾ ਹੋਵਾਂ, ਪਰ ਇਹ ਬੰਦਾ ਅਸਫਲ ਹੋਣਾ ਚਾਹੀਦਾ ਹੈ, ਇਹਨੂੰ ਕੋਈ ਵੱਡਾ ਘਾਟਾ ਪੈਣਾ ਚਾਹੀਦਾ ਹੈ। ਸੰਤ ਜੀ ਕਹਿੰਦੇ, ਪੁੱਤਰ ਫਿਰ ਤੇਰਾ ਕੁਝ ਨਹੀਂ ਹੋ ਸਕਦਾ, ਕਿਉਂਕਿ ਤੇਰੀ ਖੁਸ਼ੀ ਤਾਂ ਤੇਰੇ ਦੋਸਤ ਦੇ ਉੱਤੇ ਟਿਕੀ ਆ। ਹੁਣ ਦੋਸਤ ਅਸਫਲ ਹੋਵੇਗਾ ਫਿਰ ਤੂੰ ਖੁਸ਼ ਹੋਵੇਂਗਾ, ਪਰ ਤੇਰੀਆਂ ਗੱਲਾਂ ਤੋਂ ਲੱਗਦਾ ਵੀ ਤੇਰਾ ਦੋਸਤ ਬਹੁਤ ਮਿਹਨਤੀ ਆ, ਉਹਨੇ ਅਸਫਲ ਨਹੀਂ ਹੋਣਾ, ਇਸ ਕਰਕੇ ਤੂੰ ਖੁਸ਼ ਨਹੀਂ ਹੋ ਸਕਦਾ। ਸੰਤ ਜੀ ਨੇ ਕਿਹਾ, ਪੁੱਤਰ ਇੱਥੇ ਨਾ ਤੂੰ ਥੋੜ੍ਹਾ ਜਿਹਾ ਸ਼ਾਂਤ ਮਨ ਦੇ ਨਾਲ ਸੋਚ। ਜਿਸ ਹਿਸਾਬ ਦੇ ਨਾਲ ਤੂੰ ਆਪਣੇ ਦੋਸਤ ਬਾਰੇ ਦੱਸਿਆ ਏ ਨਾ, ਮੈਨੂੰ ਨਹੀਂ ਲੱਗਦਾ ਕਿ ਉਹ ਤੇਰੇ ਘਰ ਦੇ ਵਿੱਚ ਤੀਜੇ ਦਿਨ ਆ ਕੇ ਆਪਣੀਆਂ ਸਫਲਤਾ, ਆਪਣੇ ਸੰਘਰਸ਼ ਦੇ ਕਿੱਸੇ ਕਹਾਣੀਆਂ ਤੈਨੂੰ ਨੀਚਾ ਦਿਖਾਉਣ ਦੇ ਲਈ ਸੁਣਾਉਂਦਾ ਏ। ਹੋ ਸਕਦਾ ਉਹ ਤੈਨੂੰ ਮੋਟੀਵੇਟ ਕਰਨ ਆਉਂਦਾ ਹੋਵੇ, ਹੋ ਸਕਦਾ ਹੈ ਉਹ ਆਪਣੇ ਅਨੁਭਵ ਦੇ ਕੇ ਤੈਨੂੰ ਸਫਲ ਬਣਾਉਣਾ ਚਾਹੁੰਦਾ ਹੋਵੇ, ਪਰ ਤੂੰ ਤਾਂ ਉਹਦੀਆਂ ਗੱਲਾਂ ਸੁਣ ਕੇ ਦੂਜੇ ਪਾਸੇ ਤੁਰ ਪੈਂਦਾ ਵੀ ਇਹ ਮੈਨੂੰ ਨੀਚਾ ਦਿਖਾਉਣਾ ਚਾਹੁੰਦਾ ਏ। ਪੁੱਤਰ, ਉਹ ਤੈਨੂੰ ਆਪਣੇ ਤਜਰਬੇ ਦੱਸ ਕੇ ਕਾਮਯਾਬ ਕਰਨਾ ਚਾਹੁੰਦਾ ਏ। ਸੰਤ ਜੀ ਨੇ ਕਿਹਾ, ਪੁੱਤਰ ਜਦੋਂ ਵੀ ਸਾਨੂੰ ਕੋਈ ਸਲਾਹ ਦਿੰਦਾ ਏ ਨਾ, ਇਹ ਆਪਣੇ ਤੇ ਡਿਪੈਂਡ ਹੁੰਦੀ ਆ ਕਿ ਉਹਦੀ ਗੱਲ ਨੂੰ ਆਪਾਂ ਆਪਣੇ ਆਪ ਦੇ ਉੱਤੇ ਕਿੰਜ ਲੈਣਾ ਹੈ। ਕਈ ਵਾਰ ਮਾੜੀਆਂ ਗੱਲਾਂ ਦੇ ਵਿੱਚੋਂ ਵੀ ਸਾਨੂੰ ਕੁਝ ਚੰਗਾ ਲੱਭ ਜਾਂਦਾ ਹੈ। ਸੰਤ ਜੀ ਨੇ ਕਿਹਾ, ਪੁੱਤਰ ਮੇਰੀ ਤਾਂ ਇਹੀ ਸਲਾਹ ਹੈ ਕਿ ਤੂੰ ਉਸ ਦੋਸਤ ਤੋਂ ਸਿੱਖ, ਸੜਨਾ, ਉਹਨੂੰ ਪੁੱਛ ਕਿ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਕਾਮਯਾਬ ਕਿਵੇਂ ਹੋਇਆ, ਉਹਦੇ ਅਨੁਭਵ, ਉਹਦੇ ਤਜਰਬੇ ਤੋਂ ਵੀ ਸਿੱਖ, ਤੂੰ ਜ਼ਰੂਰ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਵੇਂਗਾ। ਸੰਤ ਜੀ ਨੇ ਇਹ ਸਾਰੀਆਂ ਗੱਲਾਂ ਉਸ ਮਨੁੱਖ ਨੂੰ ਸਮਝਾਈਆਂ ਤਾਂ ਉਹਨੂੰ ਸਮਝ ਦੇ ਵਿੱਚ ਆਈ। ਕਹਿਣ ਲੱਗਾ ਕਿ ਲੱਗਦਾ ਤੁਸੀਂ ਸੱਚ ਕਹਿ ਰਹੇ ਹੋ। ਸੰਤ ਜੀ ਨੇ ਸਮਝਾਇਆ ਕਿ ਪੁੱਤਰ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਕੇ ਮੁਸ਼ਕਲਾਂ ਦੇ ਹੱਲ ਨਹੀਂ ਹੁੰਦੇ, ਉਹਨਾਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਨਾਲ ਲੜਿਆ ਜਾਂਦਾ ਹੈ, ਉਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ ਹੈ। ਜ਼ਿੰਦਗੀ ਦੇ ਵਿੱਚ ਐਸੀ ਕੋਈ ਵੀ ਮੁਸ਼ਕਲ ਪਰੇਸ਼ਾਨੀ ਨਹੀਂ ਹੈ ਜਿਹਦਾ ਕੋਈ ਹੱਲ ਨਾ ਹੋਵੇ। ਬਸ ਸ਼ਾਂਤ ਮਨ ਦੇ ਨਾਲ ਸੋਚ, ਆਪਣੇ ਉਸੇ ਦੋਸਤ ਦੇ ਹੀ ਅਨੁਭਵ, ਉਹਦੇ ਤਜਰਬੇ, ਉਹਦੇ ਤੋਂ ਪੁੱਛ। ਸੰਤ ਜੀ ਨੇ ਕਿਹਾ, ਪੁੱਤਰ ਜੇ ਤੂੰ ਆਪਣੇ ਉਸ ਦੋਸਤ ਤੋਂ ਕੁਝ ਵੀ ਨਹੀਂ ਸਿੱਖਣਾ ਨਾ, ਉਹਦੇ ਵੱਲ ਧਿਆਨ ਦੇਣਾ ਛੱਡ ਦੇ, ਤੂੰ ਸਿਰਫ ਆਪਣੇ ਆਪ ਵੱਲ ਧਿਆਨ ਰੱਖ। ਤੇਰੇ ਅੰਦਰ ਵੀ ਪਰਮਾਤਮਾ ਨੇ ਬਹੁਤ ਗੁਣ ਕਾਬਲੀਅਤ ਪਾਈ ਹੈ, ਤੂੰ ਆਪਣੇ ਗੁਣਾਂ ਨੂੰ ਪਹਿਚਾਣ, ਤੂੰ ਉਹਦੇ ਵਰਗਾ ਨਾ ਬਣਨਾ ਚਾਹ। ਤੇਰੇ ਅੰਦਰ ਜੋ ਆ ਨਾ, ਤੂੰ ਉਸ ਹਿਸਾਬ ਦੇ ਨਾਲ ਕੰਮ ਕਰ। ਹਰ ਬੰਦੇ ਦੇ ਅੰਦਰ ਵੱਖ-ਵੱਖ ਗੁਣ ਕੁਆਲਿਟੀਜ਼ ਹੁੰਦੇ ਨੇ। ਆਪਾਂ ਸਕੇ ਭੈਣ ਭਰਾ ਵੀ ਇੱਕ ਦੂਸਰੇ ਦੇ ਨਾਲ ਨਹੀਂ ਮਿਲਦੇ, ਸਾਡੇ ਸੁਭਾਅ ਵੱਖ-ਵੱਖ ਨੇ, ਸਾਡੇ ਰੰਗ ਰੂਪ ਕੱਦ ਕਾਠ ਵੱਖ-ਵੱਖ ਨੇ ਅਤੇ ਇੱਕੋ ਸਕੂਲ ਦੇ ਵਿੱਚ ਪੜ੍ਹ ਕੇ ਵੀ ਆਪਾਂ ਇੱਕੋ ਜਿਹਾ ਗਿਆਨ ਨਹੀਂ ਪ੍ਰਾਪਤ ਕਰ ਸਕਦੇ।
ਇੱਕੋ ਟੀਚਰ ਤੋਂ ਆਪਾਂ ਪੜ੍ਹ ਕੇ ਵੀ ਇੱਕੋ ਜਿਹਾ ਗਿਆਨ ਪ੍ਰਾਪਤ ਨਹੀਂ ਕਰ ਸਕਦੇ, ਕਿਉਂਕਿ ਕੋਈ ਵੀ ਚੰਗੀ ਚੀਜ਼ ਜਦੋਂ ਸਾਨੂੰ ਸੁਣਨ ਨੂੰ, ਪੜ੍ਹਨ ਨੂੰ ਮਿਲਦੀ ਹੈ ਨਾ, ਉਹ ਉਸ ਮਨੁੱਖ ਦੇ ਉੱਤੇ ਡਿਪੈਂਡ ਹੁੰਦਾ ਕਿ ਉਹ ਆਪਣੇ ਆਪ ਦੇ ਉੱਤੇ ਉਸ ਚੀਜ਼ ਨੂੰ ਕਿਸ ਤਰੀਕੇ ਦੇ ਨਾਲ ਰਹਿ ਲੈ ਰਿਹਾ ਹੈ, ਉਸ ਗਿਆਨ ਨੂੰ ਕਿੰਨਾ ਕੁ ਆਪਣੇ ਅੰਦਰ ਸਮਾ ਰਿਹਾ ਹੈ। ਕੁਝ ਲੋਕ ਗਿਆਨ ਦੀਆਂ ਗੱਲਾਂ ਨੂੰ ਬਹੁਤ ਧਿਆਨ ਦੇ ਨਾਲ ਸੁਣਦੇ ਨੇ, ਉਹਨਾਂ ਦੇ ਉੱਤੇ ਚੱਲਣਾ ਸ਼ੁਰੂ ਕਰ ਦਿੰਦੇ ਨੇ, ਪਰ ਕੁਝ ਲੋਕ ਉਹ ਗਿਆਨ ਦੀਆਂ ਗੱਲਾਂ ਨੂੰ ਅਣਸੁਣਿਆ ਕਰ ਦਿੰਦੇ ਨੇ। ਇਸ ਕਰਕੇ ਗਿਆਨ ਦੇਣ ਵਾਲਾ ਤਾਂ ਇੱਕੋ ਆ, ਗਿਆਨ ਵੀ ਇੱਕ ਆ, ਪਰ ਗਿਆਨ ਲੈਣ ਵਾਲਿਆਂ ਤੇ ਡਿਪੈਂਡ ਕਰਦਾ ਹੈ ਕਿ ਉਹ ਕਿਹੜੀ ਚੀਜ਼ ਨੂੰ ਆਪਣੇ ਆਪ ਦੇ ਅੰਦਰ ਸਮਾ ਰਹੇ ਨੇ ਅਤੇ ਕਿਹੜੀ ਗਿਆਨ ਦੀ ਗੱਲ ਨੂੰ ਇੱਕ ਕੰਨ ਤੋਂ ਸੁਣ ਕੇ ਦੂਜੇ ਕੰਨ ਥਾਣੀ ਕੱਢ ਰਹੇ ਨੇ। ਸੰਤ ਜੀ ਨੇ ਉਸ ਨੂੰ ਕਿਹਾ ਕਿ ਤੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਸਕਦਾ ਹੈ, ਬਸ ਤੈਨੂੰ ਆਪਣੇ ਆਪ ਵੱਲ ਧਿਆਨ ਦੇਣ ਦੀ ਲੋੜ ਆ। ਆਪਣੀਆਂ ਆਦਤਾਂ ਬਦਲ, ਆਪਣੇ ਕੰਮ ਕਰਨ ਦਾ ਤਰੀਕਾ ਬਦਲ, ਜੋ ਵੀ ਤੂੰ ਕੰਮ ਕਰ ਰਿਹਾ ਹੈ ਨਾ, ਉਹਦੇ ਵਿੱਚ ਨਵੀਂ ਨਵੀਂ ਜਾਣਕਾਰੀ ਪ੍ਰਾਪਤ ਕਰ। ਜਦੋਂ ਤੂੰ ਪੂਰੀ ਇਮਾਨਦਾਰੀ ਦੇ ਨਾਲ ਮਿਹਨਤ ਕਰੇਗਾ, ਤੇਰਾ ਧਿਆਨ ਤੇਰੇ ਕੰਮ ਵੱਲ ਹੋਵੇਗਾ ਨਾ, ਤਾਂ ਤੂੰ ਜ਼ਰੂਰ ਸਫਲ ਹੋਵੇਂਗਾ। ਇਹੀ ਆਦਤਾਂ ਸੰਤ ਜੀ ਨੇ ਉਸ ਮਨੁੱਖ ਨੂੰ ਦੱਸੀਆਂ ਵੀ ਸਭ ਤੋਂ ਪਹਿਲਾਂ ਸਵੇਰੇ ਜਲਦੀ ਉੱਠਣ ਦੀ ਆਦਤ ਪਾ। ਜਲਦੀ ਉੱਠ ਕੇ ਆਪਣੇ ਤਨ ਅਤੇ ਮਨ ਦੋਵਾਂ ਵੱਲ ਧਿਆਨ ਦੇ, ਕਿਉਂਕਿ ਜਿਸ ਮਨੁੱਖ ਦਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਹੋਣ ਨਾ, ਉਹ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਨਿਰਾਸ਼ ਨਹੀਂ ਹੋਵੇਗਾ। ਉਹ ਮੁਸ਼ਕਲਾਂ ਪਰੇਸ਼ਾਨੀਆਂ ਤੋਂ ਡਰ ਕੇ ਨਹੀਂ ਭੱਜੇਗਾ, ਉਹਨਾਂ ਦੇ ਹੱਲ ਲੱਭ ਲਵੇਗਾ। ਸਭ ਤੋਂ ਜ਼ਰੂਰੀ ਆ ਸਾਡਾ ਤਨ ਅਤੇ ਮਨ। ਤਨ ਨੂੰ ਤੰਦਰੁਸਤ ਰੱਖਣਾ ਹੈ ਆਪਾਂ ਸਵੇਰ ਦੀ ਸੈਰ ਕਰਕੇ, ਕਸਰਤ ਕਰਕੇ, ਆਪਣੀਆਂ ਖਾਣ ਪੀਣ ਦੀਆਂ ਆਦਤਾਂ ਦੇ ਵਿੱਚ ਸੁਧਾਰ ਕਰਕੇ, ਆਪਣੇ ਸੌਣ ਅਤੇ ਉੱਠਣ ਦੇ ਸਮੇਂ ਨੂੰ ਨਿਰਧਾਰਤ ਕਰਕੇ। ਸਾਡੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਲਈ ਜਿੱਥੇ ਭੋਜਨ ਦੀ ਲੋੜ ਆ ਨਾ, ਉੱਥੇ ਨਾਲ ਨਾਲ ਪੂਰੀ ਨੀਂਦ ਦੀ ਵੀ ਲੋੜ ਆ। ਆਪਣੀ ਨੀਂਦ ਦਾ ਵੀ ਧਿਆਨ ਰੱਖਣਾ ਹੈ, ਆਪਣੀਆਂ ਖਾਣ ਪੀਣ ਦੀਆਂ ਆਦਤਾਂ ਦਾ ਧਿਆਨ ਰੱਖਣਾ ਹੈ ਅਤੇ ਆਪਣੇ ਮਨ ਦੇ ਲਈ ਮੈਡੀਟੇਸ਼ਨ, ਪਰਮਾਤਮਾ ਦਾ ਨਾਮ ਜਾਪ ਅਤੇ ਜੋ ਵੀ ਬੀਤੀਆਂ ਗੱਲਾਂ ਨੇ ਉਹਨਾਂ ਨੂੰ ਮਨ ਦੇ ਵਿੱਚ ਨਹੀਂ ਰੱਖਣਾ। ਜੋ ਹੋ ਗਿਆ ਹੈ ਨਾ, ਉਹਨੂੰ ਆਪਾਂ ਠੀਕ ਨਹੀਂ ਕਰ ਸਕਦੇ। ਬੀਤੀਆਂ ਗੱਲਾਂ ਨੂੰ ਸੋਚ-ਸੋਚ ਕੇ ਦੁਖੀ ਪਰੇਸ਼ਾਨ ਨਹੀਂ ਹੋਣਾ, ਬਲਕਿ ਬੀਤੇ ਸਮੇਂ ਦੇ ਵਿੱਚ ਜੋ ਗਲਤੀਆਂ ਸਾਡੇ ਕੋਲੋਂ ਹੋ ਗਈਆਂ ਸੀ, ਉਹਨਾਂ ਗਲਤੀਆਂ ਨੂੰ ਭਵਿੱਖ ਦੇ ਵਿੱਚ ਕਦੇ ਵੀ ਨਾ ਦੁਹਰਾਇਆ ਜਾਵੇ, ਇਸ ਗੱਲ ਵੱਲ ਧਿਆਨ ਦੇਣਾ ਹੈ, ਨਾ ਕਿ ਇਹ ਕਿ ਆਪਾਂ ਪਿਛਲੀਆਂ ਗੱਲਾਂ ਨੂੰ ਸੋਚ-ਸੋਚ ਕੇ ਦੁਖੀ ਪਰੇਸ਼ਾਨ ਹੋ ਜਾਂਦੇ ਰਹੀਏ। ਜਿੰਨਾ ਹੀ ਅਸੀਂ ਅਤੀਤ ਬਾਰੇ ਸੋਚਦੇ ਰਹਿੰਦੇ ਹਾਂ, ਉਨਾ ਹੀ ਅਸੀਂ ਆਪਣੇ ਵਰਤਮਾਨ ਨੂੰ ਖਰਾਬ ਕਰ ਰਹੇ ਹਾਂ। ਜਿੰਨਾ ਹੀ ਅਸੀਂ ਆਪਦੀ ਭਵਿੱਖ ਨੂੰ ਸੋਚ-ਸੋਚ ਕੇ ਚਿੰਤਾ ਕਰਦੇ ਹਾਂ, ਉਨਾ ਹੀ ਵਰਤਮਾਨ ਨੂੰ ਖਰਾਬ ਕਰਦੇ ਹਾਂ। ਆਪਣਾ ਭਵਿੱਖ ਸਵਾਰਨ ਦੇ ਲਈ ਸਾਨੂੰ ਆਪਣੇ ਅੱਜ ਵਿੱਚ ਰਹਿਣਾ ਪੈਣਾ ਹੈ। ਜਿਸ ਬੰਦੇ ਨੇ ਆਪਣਾ ਅੱਜ ਸਵਾਰ ਲਿਆ, ਸਮਝੋ ਉਹਨੇ ਸਭ ਸਵਾਰ ਲਿਆ। ਤਾਂ ਵਰਤਮਾਨ ਵੱਲ ਧਿਆਨ ਦੇਣਾ ਹੈ। ਜੋ ਦਿਨ ਅੱਜ ਚੜ੍ਹਿਆ ਹੈ ਨਾ, ਇਹਨੂੰ ਸੋਹਣਾ ਬਣਾਉਣਾ ਹੈ। ਦਿਨਾਂ ਤੋਂ ਹੀ ਜ਼ਿੰਦਗੀ ਬਣਦੀ ਹੈ। ਇੱਕ ਇੱਕ ਪਲ, ਇੱਕ ਇੱਕ ਛਿਣ ਦਾ ਹਿਸਾਬ ਕਿਤਾਬ ਰੱਖਣਾ ਕਿ ਮੇਰੀ ਜ਼ਿੰਦਗੀ ਦਾ ਇੱਕ ਪਲ, ਇੱਕ ਛਿਣ ਵੀ ਮੈਂ ਵਿਅਰਥ ਨਹੀਂ ਗਵਾਉਣਾ, ਇੱਧਰ ਉੱਧਰ ਦੀਆਂ ਗੱਲਾਂ ਦੇ ਵਿੱਚ ਨਹੀਂ ਲਾਉਣਾ। ਜਿਸ ਦਿਨ ਤੋਂ ਆਪਾਂ ਆਪਣੇ ਆਪ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਨਾ, ਸਮਝੋ ਸਾਡੀ ਜ਼ਿੰਦਗੀ ਬਿਹਤਰ ਤੋਂ ਬਿਹਤਰ। ਆਪਾਂ ਮੁਕਾਬਲਾ ਆਪਣੇ ਆਪ ਦੇ ਨਾਲ ਕਰਨਾ ਹੈ। ਹਰ ਰੋਜ਼ ਮੁਕਾਬਲਾ ਸਾਡਾ ਆਪਣੇ ਆਪ ਨਾਲ ਹੋਵੇ ਕਿ ਮੈਂ ਆਪਣੇ ਆਪ ਨੂੰ ਕੱਲ੍ਹ ਤੋਂ ਬਿਹਤਰ ਬਣਾਉਣਾ ਹੈ। ਜੋ ਵੀ ਆਪਣੀਆਂ ਮਾੜੀਆਂ ਆਦਤਾਂ ਨੇ ਨਾ, ਉਹਨਾਂ ਦੇ ਵਿੱਚ ਸੁਧਾਰ ਕਰਨਾ ਹੈ। ਲੋਕਾਂ ਦੀ ਜ਼ਿੰਦਗੀ ਦੇ ਵਿੱਚ ਤਾਕ ਝਾਕ ਨਹੀਂ ਕਰਨੀ। ਸੋ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਇਹ ਜੋ ਵੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ, ਇਹ ਕਾਲਪਨਿਕ ਕਹਾਣੀ ਹੈ, ਪਰ ਇਹ ਕਹਾਣੀ ਦੀ ਸਿੱਖਿਆ ਸਾਡੇ ਬਹੁਤ ਕੰਮ ਆਵੇਗੀ। ਇਹ ਕਹਾਣੀ ਦੀ ਸਿੱਖਿਆ ਸਾਨੂੰ ਇਹੀ ਸਿਖਾਉਂਦੀ ਆ ਕਿ ਜੇਕਰ ਆਪਾਂ ਦੂਜਿਆਂ ਦੀ ਜ਼ਿੰਦਗੀ ਦੇ ਵਿੱਚੋਂ ਤਾਕ ਝਾਕ ਕਰਨੀ ਛੱਡ ਕੇ ਦੂਜਿਆਂ ਵੱਲ ਧਿਆਨ ਦੇਣ ਦੀ ਬਜਾਏ ਆਪਾਂ ਆਪਣੇ ਆਪ ਵੱਲ ਧਿਆਨ ਦੇਈਏ ਨਾ, ਆਪਾਂ ਆਪਣੇ ਆਪ ਨੂੰ ਹਰ ਰੋਜ਼ ਬਿਹਤਰ ਤੋਂ ਬਿਹਤਰ ਬਣਾ ਸਕਦੇ ਹਾਂ। ਪਰਮਾਤਮਾ ਨੇ ਸਾਨੂੰ ਬਹੁਤ ਗੁਣ, ਕਾਬਲੀਅਤ ਦਿੱਤੇ ਆ, ਬਸ ਲੋੜ ਆ ਆਪਣੇ ਆਪ ਵੱਲ ਧਿਆਨ ਦੇਣ ਦੀ। ਜਿਸ ਦਿਨ ਆਪਾਂ ਆਪਣੇ ਆਪ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ, ਆਪਣੀਆਂ ਕਮੀਆਂ, ਆਪਣੀਆਂ ਗਲਤੀਆਂ ਦੇਖਣੀਆਂ ਸ਼ੁਰੂ ਕਰ ਦਿੱਤੀਆਂ, ਸਮਝੋ ਉਸੇ ਦਿਨ ਤੋਂ ਸਾਡਾ ਸੁਧਾਰ ਹੋਣਾ ਸ਼ੁਰੂ ਹੋ ਗਿਆ। ਅਸੀਂ ਲੋਕਾਂ ਦੀਆਂ ਗਲਤੀਆਂ ਦੇਖਦੇ ਹਾਂ, ਲੋਕਾਂ ਦੇ ਵਿੱਚੋਂ ਕਮੀਆਂ ਕੱਢਦੇ ਹਾਂ, ਲੋਕਾਂ ਦੀ ਸਫਲਤਾ ਨੂੰ ਦੇਖ ਦੇਖ ਕੇ ਦੁਖੀ ਹੁੰਦੇ ਰਹਿੰਦੇ ਹਾਂ। ਜਿੰਨਾ ਕੁ ਧਿਆਨ ਅਸੀਂ ਲੋਕਾਂ ਦੀ ਜ਼ਿੰਦਗੀ ਵਿੱਚ ਦਿੰਦੇ ਹਾਂ ਨਾ, ਉਹਦਾ ਅੱਧਾ ਹਿੱਸਾ ਵੀ ਆਪਾਂ ਆਪਣੇ ਆਪ ਵੱਲ ਧਿਆਨ ਦੇਈਏ ਤਾਂ ਸਾਡੀ ਜ਼ਿੰਦਗੀ ਬੜੀ ਸੋਹਣੀ ਬਣ ਜਾਵੇਗੀ। ਸੋ ਕਹਾਣੀ ਦੀ ਸਿੱਖਿਆ ਵੱਲ ਜਾਣਾ ਹੈ, ਉਹਨਾਂ ਦੇ ਪਾਤਰਾਂ ਵੱਲ ਨਹੀਂ ਜਾਣਾ, ਘਟਨਾਵਾਂ ਵੱਲ ਨਹੀਂ ਜਾਣਾ। ਤਾਂ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦਿਓ, ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।